Sukhbir Badal ਜੀ ਦੇ ਖਿਲਾਫ ਕੁਝ ਲੋਕ ਇੱਥੇ ਇਕੱਠੇ ਹੋਏ ਆ, ਕੁਝ ਉਹਨਾਂ ਦੇ ਹੱਕ ਵਿੱਚ ਇਕੱਠੇ ਹੋਏ ਆ। ਲੇਕਿਨ ਜਿਹੜੇ ਇੱਥੇ ਇਕੱਠੇ ਹੋਏ ਸੀ, ਮੈਂ ਉਹਨਾਂ ਦੀਆਂ ਫੋਟੋਆਂ ਦੇਖੀਆਂ, ਬਹੁਤਿਆਂ ਦੇ ਕੁੜਤੇ ਪਜਾਮਿਆਂ ਦੇ ਵਿੱਚ ਨੂੰ ਥੱਲੇ ਖਾਕੀ ਨਿੱਕਰ ਅੱਜ ਦੀ ਨਹੀਂ, ਬਹੁਤ ਦੇਰ ਦੀ ਦਿਖ ਰਹੀ ਹੈ।
ਦਲ ਵਿੱਚ ਕਲੇਸ਼ ਚੱਲਦਾ ਪਿਆ ਹੈ। ਅੱਜ ਬੀਬੀ ਸੁਰਜੀਤ ਕੌਰ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ 'ਚ ਉਹਨਾਂ ਨੇ ਭਾਈ ਅੰਮ੍ਰਿਤਪਾਲ ਹੋਣੀ ਤੇ ਬਾਕੀ ਹੋਰ ਸਿਮਰਨਜੀਤ ਸਿੰਘ ਮਾਨ ਹੋਣਾ ਤੋਂ ਮਦਦ ਮੰਗੀ। ਉਹ ਕਹਿੰਦੀ ਪਾਰਟੀ ਨੇ ਤਾਂ ਮਦਦ ਕਰਤਾ ਕਿ ਪੈਸੇ ਨਹੀਂ ਦੇਣੇ, ਤੇ ਉਹਨਾਂ ਤੋਂ ਮਦਦ ਮੰਗੀ ਹੈ ਹੁਣ।
ਸੁਰਜੀਤ ਕੌਰ ਨੂੰ ਜਦ ਉਹਨੇ akalidal ਨੇ ਖੜਾ ਹੀ ਨਹੀਂ ਕੀਤਾ ਤਾਂ ਉਹ ਨਾਮ ਕਾਹਨੂੰ ਵਿਚਾਰੀ ਲੈ ਰਹੀ ਹੈ ਬੀਬੀ ਉਹਨਾਂ ਦਾ? ਇਸ ਕਰਕੇ ਕੋਈ ਜ਼ਿਆਦਾ ਇਸ਼ੂ ਨਹੀਂ ਹੈ।
ਅੰਦਰ 'ਚ ਇੱਕ ਮੀਟਿੰਗ ਹੁੰਦੀ ਹੈ, ਜਿਹੜੇ ਨੌਨ akalidal ਤੇ akalidal ਦੀ ਉੱਥੇ sukhbir badal ਨਾਲ ਮੀਟਿੰਗ ਹੁੰਦੀ ਹੈ। ਉਹ ਕਹਿ ਰਹੇ ਕਿ ਲੋਟਸ ਆਪਰੇਸ਼ਨ ਚਲਾਇਆ ਜਾ ਰਿਹਾ ਬੀਜੇਪੀ ਵੱਲੋਂ, ਇੱਥੇ ਆਮ ਆਦਮੀ ਪਾਰਟੀ ਨੇ ਕਿਹਾ।
ਦੇਖੋ, ਇਸ ਤਰ੍ਹਾਂ ਹੈ ਕਿ akalidal ਦੀ ਇੰਟਰਨਲ ਜਿਹੜੀ ਪੋਲਿਟਿਕਸ ਹੈ, ਅਸੀਂ ਉਹਦੇ ਦਖਲ ਨਹੀਂ ਦੇਣਾ ਚਾਹੁੰਦੇ। Sukhbir Badal ਜੀ ਦੇ ਖਿਲਾਫ ਕੁਝ ਲੋਕ ਇੱਥੇ ਇਕੱਠੇ ਹੋਏ ਆ, ਕੁਝ ਉਹਨਾਂ ਦੇ ਹੱਕ ਵਿੱਚ ਇਕੱਠੇ ਹੋਏ ਆ। ਸਾਡਾ ਇਹਦੇ ਨਾਲ ਕੋਈ ਸਰੋਕਾਰ ਨਹੀਂ, akalidal ਦਾ ਮਸਲਾ ਹੈ। ਲੇਕਿਨ ਜਿਹੜੇ ਇੱਥੇ ਇਕੱਠੇ ਹੋਏ ਸੀ, ਮੈਂ ਉਹਨਾਂ ਦੀਆਂ ਫੋਟੋਆਂ ਦੇਖੀਆਂ, ਬਹੁਤਿਆਂ ਦੇ ਕੁੜਤੇ ਪਜਾਮਿਆਂ ਦੇ ਵਿੱਚ ਨੂੰ ਥੱਲੇ ਖਾਕੀ ਨਿੱਕਰ ਅੱਜ ਦੀ ਨਹੀਂ, ਬਹੁਤ ਦੇਰ ਦੀ ਦਿਖ ਰਹੀ ਹੈ। ਸੋ ਇਹ ਚੀਜ਼ ਵੀ ਹੈ ਜਿਹੜੀ ਦੇਖ ਲੈਣੀ ਚਾਹੀਦੀ ਹੈ ਕਿ ਬੀਜੇਪੀ ਦਾ ਕਿੰਨਾ ਰੋਲ ਹੈ ਇਸ ਸਾਰੇ ਰੋਲ ਦੇ ਵਿੱਚ।